ਅਸੀਂ ਮੇਲਾ ਦੇਖੀਦਾ ਬਾਬੇ, ਤੁਹਾਨੂੰ ਯਾਦ ਹੋਣਾ, ਪਿਛਲੇ ਸਾਲ ਵੀ ਮੇਲਾ ਵੇਖ ਕੇ ਗਏ ਤੁਹਾਨੂੰ। ਸਿੱਧੀ ਮਹੱਲਾ ਵੀ ਲੱਗ ਜਾਂਦਾ ਨਾਲ, ਸਿੱਧੀ ਮਹੱਲਾ ਵੀ।
ਹਾਂਜੀ ਬਾਬਾ ਜੀ, ਜੈ ਮਸਤਾਨੀ।
ਜੈ ਮਸਤਾਨਾ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਹੈ ਤੁਹਾਨੂੰ, ਕੀ ਕਹਿਣਾ ਚਾਹੋਗੇ?
ਬਿਲਕੁਲ। ਦਰਬਾਰ ਹਜ਼ਰਤ ਪੀਰ ਗੌਸ ਪਾਕ ਸਰਕਾਰ, ਉਹਨਾਂ ਦਾ ਦਰਬਾਰ ਹੈ ਜੀ। ਕੱਲ ਨੂੰ ਮੇਲਾ ਚੱਲ ਰਿਹਾ ਜੀ। ਅੱਜ ਰਾਤ ਮਹਿੰਦੀ ਦੀ ਰਸਮ ਹੈ ਜੀ। ਅੱਠ ਵਜੇ ਰਸਮ ਕੀਤੀ ਜਾਊਗੀ। ਬਾਬਾ ਜੀ ਦੇ ਕਵਾਲ ਨਕਾਲ ਪਾਰਟੀਆਂ ਲੱਗਣਗੀਆਂ ਜੀ। ਕੱਲ ਨੂੰ ਝੰਡਿਆਂ ਦੀ ਰਸਮ ਹੈ ਗਿਆਰਾਂ ਵਜੇ। ਠੀਕ ਹੈ ਜੀ। ਸਾਰੀ ਦਿਹਾੜੀ, ਸਾਰੇ ਦਿਨ ਸਟੇਜ ਚੱਲੇਗੀ, ਸਾਰੀ ਰਾਤ ਸਟੇਜ ਚੱਲੇਗੀ, ਕਵਾਲ ਹੋਣਗੇ ਜੀ।
ਅਹ ਕਪੂਰਥਲੇ ਸ਼ਹਿਰ ਤੋਂ ਵੀ ਬਹੁਤ ਸੰਗਤਾਂ ਇੱਥੇ ਆਉਂਦੀਆਂ, ਉਹਨਾਂ ਸਾਰਿਆਂ ਨੂੰ ਆਪਣਾ ਮੈਸੇਜ ਕੀ ਦੇਣਾ ਚਾਹੁੰਦੇ ਹੋ, ਕਿਉਂਕਿ ਰਾਤੀ ਹੀ ਨਿਊਜ਼ ਤੁਹਾਡੇ ਲੱਗ ਜਾਣੀ ਹੈ।
ਹਾਂਜੀ ਜੀ ਜੀ ਮੈਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਰੱਬ ਵਰਗੀਆਂ ਰੂਹਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਰੀ ਸੰਗਤ ਪਹੁੰਚਵਾਰ ਹੋਣ ਇੱਥੇ, ਸਰਕਾਰ ਦਾ ਆਸ਼ੀਰਵਾਦ ਲੈਣ ਸਾਰੀ ਸੰਗਤ।
ਠੀਕ ਹੈ, ਗੱਲ ਕਰੀਏ ਆਪਾਂ ਮੇਲੇ ਦੀ, ਸਾਲਾਨਾ ਮੇਲਾ ਹੈ, ਕਿੰਨੇ ਸਾਲ ਹੋ ਗਏ ਮੇਲੇ?
ਇਸ ਮੇਲੇ ਨੂੰ ਹੋ ਗਏ ਜੀ ਘੱਟ ਤੋਂ ਘੱਟ ਵੀ ਤਾਂ ਲਾਈਏ ਤਾਂ ਆਪਾਂ ਪਚਵੰਜਾ ਸਾਲ ਹੋ ਗਏ, ਪਚਵੰਜਾ ਛਪੰਜਾ ਸਾਲ ਹੋ ਗਏ ਇਸ ਵਾਰ ਮੇਲੇ ਦਾ।
ਠੀਕ ਹੈ, ਸੰਗਤਾਂ ਨੂੰ ਐਡਰੈਸ ਵੀ ਦੱਸ ਦਿਓ ਕਿਹੜੀ।
ਹਾਂਜੀ, ਅੰਮ੍ਰਿਤਸਰ ਰੋਡ, ਨਿਊ ਲਕਸ਼ਮੀ ਨਗਰ, ਸੰਗਮ ਪੈਲੇਸ ਦੀ ਬੈਕ ਸਾਈਡ, ਆਰੇ ਵਾਲੀ ਗਲੀ।
ਹਾਂ, ਦਰਬਾਰ ਦਾ ਪੂਰਾ ਨਾਮ ਵੀ ਦੱਸ ਦਿਓ।
ਗਿਆਰ੍ਹਵੀਂ ਦੀ ਸਰਕਾਰ ਦਾ ਦਰਬਾਰ ਹੈ ਜੀ।
ਤੁਸੀਂ ਆਪਣਾ ਨਾਮ ਵੀ ਦੱਸ ਦਿਓ।
ਮੇਰਾ ਨਾਮ ਹੈਗਾ ਜੀ ਬੋਹੜ ਸ਼ਾਹ। ਹਾਂਜੀ ਹਾਂਜੀ, ਸਾਈਂ ਸੋਢੀ ਸ਼ਾਹੀ ਦਾ ਦਰਬਾਰ ਹੈ, ਉਹਨਾਂ ਦਾ ਨਾਮ।
ਠੀਕ ਹੈ ਜੀ। ਠੀਕ ਹੈ ਜੀ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਅੱਜ ਕੱਲ ਤੇ ਮਾਹੌਲ ਬਹੁਤ ਖਰਾਬ ਹੋਇਆ ਪਿਆ ਵਾ। ਆਪਾਂ ਆਪਣਾ ਹੀ ਦੇਖੋ, ਆਪਣਾ ਹੀ ਦੇਖ ਲਵੇ ਬੰਦਾ, ਉਹੀ ਬਹੁਤ ਹੁੰਦਾ। ਕਿਸੇ ਨੂੰ ਕਹਿਣ ਦਾ ਅੱਜ ਕੱਲ ਸਮਾਂ ਹੀ ਹੈ ਨਹੀਂ ਗਾ ਨਾ।
ਹਾਂਜੀ ਹਾਂਜੀ
ਤੇ ਨਸ਼ਾ ਤੇ ਅੱਜ ਕੱਲ ਬਹੁਤ, ਤੁਹਾਨੂੰ ਪਤਾ, ਆਹ ਦੇਖੋ ਹੱਥ ਹੀ ਜੋੜ ਸਕਦੇ ਆਪਾਂ ਤਾਂ, ਹੋਰ ਤੇ ਕੁਛ ਨਹੀਂ।
ਠੀਕ ਹੈ ਜੀ। ਸੰਗਤਾਂ ਬਹੁਤ ਬਹੁਤ ਦੂਰੋਂ ਇੱਥੋਂ ਆ ਰਹੀਆਂ, ਉਹਨਾਂ ਵਾਸਤੇ ਗਰਮੀ ਦਾ ਮੌਸਮ ਹੀ ਹੈ, ਪ੍ਰਬੰਧ ਕੀ ਕੀ?
ਜੀ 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 ਸਾਰਾ ਸਾਰੇ ਪ੍ਰਬੰਧ ਹੈ ਜੀ, ਬਿਲਕੁਲ ਬਿਲਕੁਲ, ਕੂਲਰ ਪੱਖਿਆਂ ਦਾ, ਸਾਰੇ ਚੀਜ਼ ਦਾ ਪ੍ਰਬੰਧ ਆ
ਤੇ ਇਹ ਆਪਣਾ ਕਿਹੜੇ ਕਿਹੜੇ ਕਲਾਕਾਰ ਵੀ ਲੱਗ ਰਹੇ ਆ?
ਜੀ। ਜੀ ਕਲਾਕਾਰ ਵੀ ਆ ਰਹੇ, ਮਾਸਟਰ ਸੰਜੂ ਆ ਰਹੇ ਲੁਧਿਆਣੇ ਤੋਂ, ਚਾਰ ਵਜੇ ਦਾ ਟਾਈਮ ਉਹਨਾਂ ਦਾ, ਚਾਰ ਵਜੇ ਉਹਨਾਂ ਨੇ ਲੱਗਣਾ ਆ। ਤੇ ਦਲਵਿੰਦਰ ਰਿਆਲਪੁਰੀ ਆ ਜੀ, ਚੰਨੀ ਆ, ਚੰਨੀ ਗਿੱਲ ਤੇ ਅਮਨ ਗਿੱਲ ਹੈ।
ਠੀਕ ਹੈ।
ਹਾਂਜੀ ਜੀ।
ਲੰਗਰ ਵਗੈਰਾ ਦਾ ਸਾਰਾ ਪ੍ਰਬੰਧ ਹੈ?
ਲੰਗਰ ਦਾ ਪ੍ਰਬੰਧ ਪੂਰਾ ਹੈ, ਅਟੂਟ ਲੰਗਰ ਵਰਤੇਗਾ ਜੀ। ਠੀਕ ਹੈ ਜੀ।
ਤੇ ਮੇਲਾ ਕਿ- ਕਿੰਨੇ ਦਿਨਾਂ ਦਾ ਤੇ ਕਦੋਂ ਸ਼ੁਰੂ ਹੋ ਰਿਹਾ?
ਹਾਂਜੀ, ਉਨੱਤੀ, ਤੀਹ ਤੇ ਪਹਿਲੀ, ਤਿੰਨ ਦਿਨ ਦਾ ਮੇਲਾ ਜੀ, ਦਿਨ ਰਾਤ ਦਾ ਚੱਲਣਾ।
ਸਾਡੇ ਚੈਨਲ ਰਾਹੀਂ ਤੁਸੀਂ ਸੰਗਤਾਂ ਨੂੰ ਕੀ ਕਹਿਣਾ?
ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਮਦਦ।
ਠੀਕ ਹੈ।
ਜੀ।